ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ ਸੱਤ ਹਜ਼ਾਰ ਵਾਈਬਲ ਰੋਡ, Bakersfield, California ਵਿਖੇ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਮਹਾਨ nagar kirtan ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਅਤੇ ਛੇ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ, ਵਰਤਮਾਨ ਅਤੇ ਪੁਰਾਤਨ ਕਾਲ ਦੇ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਦੀ ਯਾਦ ਵਿੱਚ ਮਹਾਨ nagar kirtan ਸਜਾਏ ਜਾ ਰਹੇ ਨੇ। nagar kirtan ਦੇ ਸਬੰਧ ਵਿੱਚ ਸਤਾਈ ਮਈ ਤੋਂ ਲੈ ਕੇ ਦੋ ਜੂਨ ਤੱਕ ਮਹਾਨ ਦੀਵਾਨ ਸਜਾਏ ਜਾਣਗੇ, ਜਿਨ੍ਹਾਂ ਦੀਵਾਨਾਂ ਅੰਦਰ ਵਿਸ਼ੇਸ਼ ਰੂਪ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸੁਖਵੰਤ ਸਿੰਘ ਸ਼ਹੂਰ ਅਤੇ ਢਾਡੀ ਭਾਈ ਲਖਵਿੰਦਰ ਸਿੰਘ ਸੋਹਲ ਹਾਜ਼ਰੀ ਭਰਨਗੇ। ਇੱਕ ਜੂਨ ਦਿਨ ਸ਼ਨੀਵਾਰ ਨੂੰ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਦੀ ਬੇਟੀ ਬੀਬੀ ਸਰਬਜੀਤ kaur ਸ਼ਾਮ ਦੇ ਦੀਵਾਨ ਵਿੱਚ ਸੰਗਤਾਂ ਦੇ ਦਰਸ਼ਨ ਕਰਨਗੇ। ਇੱਕ ਜੂਨ ਸ਼ਨੀਵਾਰ ਨੂੰ ਦੀਵਾਨ ਦੇਰ ਰਾਤ ਸਾਢੇ ਨੌ ਵਜੇ ਤੱਕ ਸਮਾਪਤੀ ਹੋਵੇਗੀ। ਦੋ ਜੂਨ ਨੂੰ nagar kirtan ਦੀ ਆਰੰਭਤਾ ਸਵੇਰੇ ਗਿਆਰਾਂ ਵਜੇ ਹੋਵੇਗੀ ਜੀ।
kirtan ਤੇ ਦੁਕਾਨ ਜਾਂ ਸਟਾਲ ਲਾਉਣ ਲਈ ਸੰਪਰਕ ਕਰੋ ਜਤਿੰਦਰ ਸਿੰਘ ਸ਼ੇਰਗਿੱਲ, ਅੱਠ ਜ਼ੀਰੋ ਪੰਜ, ਦੋ ਛੇ ਸੱਤ, ਛੇ ਤਿੰਨ ਨੌਂ ਛੇ। ਲੰਗਰ ਲਗਾਉਣ ਲਈ ਨਵਦੀਪ ਸਿੰਘ ਗਰੇਵਾਲ ਨੂੰ ਸੰਪਰਕ ਕਰੋ ਛੇ ਛੇ ਇੱਕ, ਚਾਰ ਨੌਂ ਛੇ, ਸੱਤ ਇੱਕ ਪੰਜ ਤਿੰਨ। nagar kirtan ਦੇ ਸਬੰਧ ਦੇ ਵਿੱਚ ਕਿਸੇ ਵੀ ਜਾਣਕਾਰੀ ਲਈ ਨਵਜੋਤ ਸਿੰਘ ਚਾਵਲਾ ਨੂੰ ਸੰਪਰਕ ਕਰੋ ਛੇ ਛੇ ਇੱਕ, ਤਿੰਨ ਚਾਰ ਪੰਜ, ਚਾਰ ਅੱਠ ਇੱਕ ਛੇ। nagar kirtan ਦਾ ਜਿਹੜਾ ਰੂਟ ਹੈ, ਉਹ ਅ, ਪਿਛਲੇ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ Bakersfield ਐਲੀਮੈਂਟਰੀ ਸਕੂਲ ਤੱਕ ਹੋਊਗਾ।
ਖਾਲਸੇ ਦੇ ਜੌਹਰ ਜਲਾਲ ਵਾਸਤੇ ਘੋੜਸਵਾਰੀ, ਗੱਤਕਾ ਅਤੇ ਦਸਤਾਰਾਂ ਸਜਾਈਆਂ ਜਾਣਗੀਆਂ। ਇਸ ਦੇ ਨਾਲ ਹੀ ਵਿਸ਼ੇਸ਼ ਪ੍ਰਬੰਧ ਪਾਰਕਿੰਗ ਦਾ ਹੋਵੇਗਾ ਅਤੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ। ਦੋ ਜੂਨ ਵਾਲੇ ਦਿਨ ਨੌਂ ਵਜੇ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ ਅਤੇ ਉਸ ਤੋਂ ਬਾਅਦ ਦੀਵਾਨ ਸਜਾਏ ਜਾਣਗੇ। ਐਗਜ਼ੈਕਟ ਗਿਆਰਾਂ ਵਜੇ ਦੇ ਨਾਲ nagar kirtan ਸਾਹਿਬ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਵੇਗਾ ਅਤੇ nagar kirtan ਦੀ ਸਮਾਪਤੀ ਤੋਂ ਬਾਅਦ ਫਿਰ ਦੀਵਾਨ ਸਜਾਏ ਜਾਣਗੇ ਤਿੰਨ ਵਜੇ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿ।